ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੇ ਜੈ ਭੀਮ ਜੈ ਭਾਗ ਅੱਜ ਪਰਮ ਪਿਤਾ ਪਰਮੇਸ਼ਰ ਭਗਵਾਨ ਵਾਲਮੀਕੀ ਦੀ ਕਿਰਪਾ ਦੇ ਨਾਲ ਅੱਜ ਆਪਾਂ ਸਾਰੇ ਪਿੰਡ ਸਲਾਵੇ ਦੇ ਵਿੱਚ ਇਕੱਠੇ ਹੋਏ ਆ ਜੀ ਉਸ ਪ੍ਰਮਾਤਮਾ ਦੀ ਕਿਰਪਾ ਆ ਸਾਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਕਰਨ ਦਾ ਬੜਾ ਵੱਡਾ ਯਤਨ ਸੋ ਆਦਰਨੀਏ ਪ੍ਰਧਾਨ ਜੀ ਜੀ ਸਾਹਿਬ ਜਿਹੜੇ ਜੀ ਬੜਾ ਵੱਡਾ ਯਤਨ ਕੀਤਾ ਜੀ ਸੋ ਇਹ ਯਤਨ ਨੂੰ ਆਪਾਂ ਕਾਮਯਾਬ ਬਣਾਉਣਾ ਜੀ ਸਾਰਿਆਂ ਨੇ ਰਲ ਮਿਲ ਕੇ ਜੀ ਸੋ ਭਗਵਾਨ ਵਾਲਮੀਕੀ ਸ਼ਿੰਗਰਸਾਹਿਣਾ ਦੇ ਪੰਜਾਬ ਪ੍ਰਧਾਨ ਜੀ ਵਿਸ਼ੇਸ਼ ਤੌਰ ਤੇ ਤੇ ਉਪਰ ਬਹੁਤ ਬਰਵਾ ਬਿਕੋ ਨਰਾਜ ਜੀ ਜੀ ਜੋ ਬਲੇ ਸੋ ਨਰਪੰ ਭਗਵਾਨ ਵਾਲਮੀਕੀ ਮਹਾਰਾਜ ਜੀ ਹੇ ਤੋਰਪੇ ਹੋਰ ਤੁਹਾਡੀ ਬាទ ਜੀ ਜਿੰਦਰ ਸਿੰਘ ਜਿੰਦਰ ਸਿੰਘ ਜਿੰਦਰ ਸਿੰਘ ਆ ਗਏ ਜਿੰਦਰ ਹੋਇਆਗੇ ਇਹਨਾਂ ਨੂੰ ਬਲਾਕ ਇੰਚਾਰਜ ਜੀ ਤੁਸੀਂ ਆਪਾਂ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਦੀ ਫੀਸ ਹੈ ਜੋ ਬੋਲੇ ਭਗਵਾਨ ਵਾਲਮੀਕ ਹੈ ਆਪਣੇ ਬਲਾਕ ਦੇ ਵਾਈਸ ਪ੍ਰਧਾਨ ਜੀ ਜਿੰਦਰ ਸਿੰਘ ਜੀ ਨਾਲ ਹਨ ਹੋਣੇ ਲੋ ਬੋਲੇ ਜੋ ਜੋ ਦੋ ਲੋ ਆ ਜੋ ਬੋਲੇ ਸੋਨਰਪੈ ભગવાન ਵਾਲਮੀਕ ਮਹਾਰਾਜ ਕੀ ਜੈ ਇਹ ਆਪਣੇ ਖਜਾਨੇ ਸਾਹਿਬ ਬਣਾਏ ਜੀ ਤੁਹਾਡੇ ਯਾ ਖਜ਼ਾਨਾ ਸੁਧਨਾ ਜਮਾ ਇੱਧਰ ਜੋ ਬੋਲੇ ਸੋਨਰਪੈ ભગવાન ਵਾਲਮੀਕ ਮਹਾਰਾਜ ਕੀ ਜੈ ਮੇਰਾ ਨਾਮ ਦਲਬਖ ਸਿੰਘ ਭਗਵਾਨ ਵਾਲਮੀਕ ਕੀ ਸ਼ਗਰ ਸਨਤੋ ਕਮਿਸ਼ਨਰ ਮੈਂ ਔਰ ਸਤਿਗੁਰੂ ਮਲਕੀਨਾਰ ਮਹਾਰਾਜ ਜੀ ਦੇ ਨਾਲ ਅਸੀਂ ਸੰਸਥਾ ਚ ਚੱਲਦੀ ਆ ਅੱਜ ਜਿਹੜੀ ਤੁਸੀਂ ਮੀਟਿੰਗ ਕੀਤੀ ਇਹਦੇ ਬਾਰੇ ਦੱਸੋ ਅੱਜ ਜਿਹੜੀ ਇਹਦੇ ਉੱਪਰ ਜਾਣਕਾਰੀ ਅੱਜ ਅਸੀਂ ਪਿੰਡ ਤਾੜਾ ਤਲਾਵੇਂ ਵਿੱਚ ਮੀਟਿੰਗ ਕੀਤੀ ਆ 11 ਮੈਮਰੀ ਕਮੇਟੀ ਦਾ ਗਠਨ ਕੀਤਾ ਵਾ ਸਮਾਜ ਸੇਵਾ ਦੇ ਕੰਮਾਂ ਵਾਸਤੇ ਅਸੀਂ ਪਿੰਡ-ਪਿੰਡ ਜਾ ਰਹੇ ਆ ਔਰ ਇਹਨਾਂ ਨੂੰ ਜਾਗਰੂਤ ਕਰ ਰਹੇ ਆ ਸਮਾਜ ਸੇਵਾ ਦੇ ਕੰਮ ਨੂੰ ਨਸ਼ਿਆ ਦੇ ਰਹਿਤ ਪੰਜਾਬ ਨੂੰ ਬਣਾਉਣ ਦਾ ਬੇੜਾ ਚੁੱਕਿਆ ਕਦੇ ਵਾਲਮੀਕਾ ਸੰਤੋ ਸਤਗੁਰੂ ਮਨਜੀਨਾਥ ਬਾਬਾ ਸਤਗੁਰੂ ਗਦਾ ਨਾਥ ਮਹਾਰਾਜ ਜੀ ਨੇ ਉਹਨਾਂ ਦੇ ਪੁਰਣੇ ਤੇ ਅਸੀਂ ਸਾਰਿਆਂ ਨੂੰ ਚਲਾ ਰਹੇ ਹਾਂ ਔਰ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਨਸ਼ਾ ਸਡੋ ਤੇ ਪੰਜਾਬ ਬਚਾਓ ਤੇ ਆਪਣਾ ਜੋ ਸਮਾਜ ਸੇਵਾ ਜਿੰਨੀ ਵੀ ਕਹੋ ਸਕਦੀ ਪਿੰਡਾਂ ਵਿੱਚ ਆਪਣੇ ਭੈਣ ਭਰਾਵਾਂ ਨਾਲ ਵੱਧ ਤੋਂ ਵੱਧ ਕਰੋ ਹੋ ਗਿਆ कोई फरेब औरotra बात लागती है लेकिन ਸਤ ਸ੍ਰੀ ਅਕਾਲ ਹਾਂਜੀ ਭਾਜੀ ਕੀ ਨਾਮ ਆਪਣਾ ਰੰਜੀਤ ਸਿੰਘ ਜੀ ਤੇ ਅੱਜ ਕਿਹੜੇ ਪਿੰਡ ਅੱਜ ਮੀਟਿੰਗ ਹੋਈ ਹੈ ਤੁਹਾਡੀ ਸਸਤਾ ਦੀ ਤਾਰਾਗੜ ਪਿੰਡ ਦੀ ਜੀ ਕੀ ਕਹਿਣਾ ਚਾਹੋਗੇ ਪ੍ਰਧਾਨ ਬਣਿਆ ਗਿਆ ਹਾਂਜੀ ਪਿੰਡ ਦਾ ਪ੍ਰਧਾਨ ਬਣਿਆ ਗਿਆ ਜੇ ਕਿ ਅਸੀਂ ਪ੍ਰਧਾਨ ਬਣਾਂਗੇ ਤੇ ਤੁਸੀਂ ਪ੍ਰਧਾਨ ਬਣ ਕੇ ਕੀ ਅੱਖਾਂ ਸਸਤਾ ਬਾਰੇ ਸੋਚੋਗੇ ਤੇ ਕੀ ਸਸਤਾ ਦਾ ਕੰਮ ਕਰੋਗੇ ਅਸੀਂ ਆਈ ਸੇਵਾ ਕਰਾਂਗੇ ਗੋਰੀ ਗਰੀਬ ਬੰਦਾ ਹੈ ਉਹਦੀ ਹੈਲਪ ਕਰਾਂਗੇ ਭਾਜੀ ਨਾਲ ਸਾਡੇ ਦਿਲਬਾਗ ਜੀ ਹੈ ਇਹ ਨਾਲ ਸਾਡੇ ਰਣ ਕੇ ਹਰ ਗਰੀਬ ਦੀ ਆਪਣਾ ਬਾਪ ਪੜਾਂਗੇ ਉਹਦੀ ਮਤ ਕਰਕੇ ਜੀ ਜਿੱਦਾਂ ਪਿੰਡਾਂ ਦੇ ਵਿੱਚ ਨਸ਼ੇ ਦੀ ਬੜੀ ਐਸਰੇ ਮਹਿਰ ਚੰਦਰੀ ਆ ਤੇ ਉਹਨਾਂ ਨਕੇ ਦੇ ਖਿਲਾਫ ਵੀ ਚੱਲੋਗੇ ਹਾਂਜੀ ਜਰੂਰ ਚੱਲਾਂਗੇ ਉੱਤੇ ਪਹਿਲਾਂ ਚੱਲਾਂਗੇ ਜੀ ਕਿਉਂਕਿ ਜੋ ਨਸ਼ਾ ਹੈ ਬਹੁਤ ਜ਼ਿਆਦਾ ਜ਼ਿਆਦਾ ਵੱਧ ਚਾ ਚੁੱਕਿਆ ਹੈ ਇਸ ਕਰਕੇ ਪਹਿਲਾਂ ਉਹਦੇ ਤਬਾਹ ਹਾਂਜੀ